ਔਰ ਹਾਲੇ ਤੱਕ ਜਿਹੜੀ ਮੇਰੀ ਮੀਟਿੰਗ ਹੈਗੀ ਹੈ ਪ੍ਰਸ਼ਾਸਨ ਦੇ ਨਾਲ ਹੋਈ ਹੈ। ਕਮਿਸ਼ਨਰ ਸਾਹਿਬ ਨੇ ਮਿਲੇ ਆ। ਉਹਨਾਂ ਨੂੰ ਮੈਂ ਆਪਣਾ ਦੱਸਿਆ ਕਿ ਕਮਿਸ਼ਨ ਦੇ ਵਿੱਚੋਂ ਸਾਨੂੰ ਕੀ-ਕੀ ਪ੍ਰੋਬਲਮ ਆਦੀਆਂ ਨੇ ਸਾਨੂੰ ਕਿਸ ਤਰੀਕੇ ਦੀ ਹੈਲਪ ਜਿਹੜੀ ਹੈ ਪੁਲਿਸ ਦੀ ਤਰਫ ਤੋਂ ਚਾਹੀਦੀ ਹੈ ਕੇਸਿਸ ਦੇ ਵਿੱਚ। ਜਿਸ ਤਰੀਕੇ ਦੇ ਨਾਲ ਕਿ ਆਈਓਸੀ ਪ੍ਰੋਬਲਮ ਆਉਂਦੀ ਆ ਕਦੇ-ਕਦੇ ਵਿੱਚੋਂ ਕਿ ਜੋ ਕੇਸ ਬਿਲਡ ਅਪ ਕਰਕੇ ਸਾਡੇ ਕੋਲ ਆਉਂਦੇ ਨੇ ਔਰ ਉਹਨਾਂ ਦੇ ਜਿਹੜੇ ਆਈਓਸੀ ਉਹਨਾਂ ਨੂੰ ਟਾਈਮ ਤੇ ਆਉਣਾ ਚਾਹੀਦਾ ਔਰ ਆਈਓ ਨੂੰ ਖੁਦ ਪ੍ਰੈਜ਼ెంట్ ਹੋਣਾ ਚਾਹੀਦਾ। ਇਸ ਤਰੀਕੇ ਦੇ ਜਿਹੜੇ ਕੇਸਸ ਨੇ ਔਰ ਇਹ ਵੀ ਰਿਕੁਐਸਟ ਕੀਤੀ ਆ ਕਿ ਕੇਸਸ ਜਿਹੜੇ ਸਾਡੇ ਕਿੰਨੀ ਵਾਰੀ ਹੁੰਦਾ ਹੈ ਕਿ ਜਿਹੜੇ ਉੱਥੇ ਨਹੀਂ ਪਹੁੰਚ ਸਕਦੇ ਕਮਿਸ਼ਨ ਦੇ ਵਿੱਚ ਔਰ ਲੱਗਦਾ ਹੈ ਕਿ ਦੂਰ ਹੈਗਾ ਉਹ ਨਹੀਂ ਸਾਡੇ ਕੋਲ ਪਹੁੰਚਦੇ ਤਾਂ ਇੱਥੇ ਕਿਸ ਤਰੀਕੇ ਦੇ ਨਾਲ ਪਹਿਲਾਂ ਉਹਦੀ ਕਾਉਂਸਲਿੰਗ ਕੀਤੀ ਜਾਣੀ ਚਾਹੀਦੀ ਆ ਕਿੰਨੀ ਵਾਰੀ ਕਾਉਂਸਲਿੰਗ ਇੱਕ ਵਾਰੀ ਦੋ ਵਾਰੀ ਕਰਕੇ ਔਰ ਪੂਰੀ ਦੀ ਰਿਪੋਰਟ ਬਣਾ ਕੇ ਤਾਂ ਪੁਲਿਸ ਸਾਡੇ ਕੋਲ ਜਿਹੜੀ ਹੈ ਕਮਿਸ਼ਨ ਦੇ ਕੋਲ ਆਉਣੀ ਚਾਹੀਦੀ ਆ ਇਹ ਸਾਰੇ ਕੇਸਸ ਡਿਸਕਸ ਕੀਤੇ ਨੇ ਔਰ ਹੁਣ ਜਿਹੜੀ ਸਾਡੀ ਜੇਲ੍ਹ ਦੀ ਵਿਜ਼ਿਟ ਹੈ ਗਿਆ ਉਸ ਤੋਂ ਬਾਅਦ ਹੀ ਮੈਂ ਦੱਸ ਸਕਦਾ ਕਿ ਉੱਥੋਂ ਦੇ ਕੀ ਹਾਲਾਤ ਨੇ ਔਰ ਮੈਨੂੰ ਕੀ ਫੀਲ ਹੋਇਆ ਉੱਥੇ ਕੀ ਕਮੀ ਹੈ ਕੀ ਪੇਸ਼ੀ ਹੈ ਤੇ ਕਿਸ ਤਰੀਕੇ ਦੇ ਅਸੀਂ ਉੱਥੇ ਹੈਲਪ ਕਰ ਸਕਦੇ ਹਾਂ ਹਾਲੇ ਤੱਕ ਜਿਹੜਾ ਮੇਰੀ ਜਿਹੜੀ ਜੇਲ ਵਿਜ਼ਿਟਸ ਹੈਗੀਆਂ ਨੇ ਅੰਮ੍ਰਿਤਸਰ ਸਾਹਿਬ ਦੀ ਹੋ ਚੁੱਕੀ ਹੈ ਰੋਪੜ ਹੋ ਚੁੱਕੀ ਹੈ ਔਰ ਹੁਣ ਇਹ 3rd ਹੈਗੀ ਹੈ ਇਸੇ ਤਰੀਕੇ ਦੇ ਨਾਲ ਪੈਨ ਪੰਜਾਬ ਮੈਂ ਸਾਰੀ ਜੇਲ ਸੀ ਵਿਜ਼ਿਟ ਕਰਾਂਗੇ ਔਰ ਅੰਮ੍ਰਿਤਸਰ ਜਦੋਂ ਮੈਂ ਗਈ ਹਾਂ ਉੱਥੇ ਸਾਡੇ ਕੋਲ ਜਿਹੜੀ ਬਜ਼ੁਰਗ ਮੈਲਾ ਸੀ ਉੱਥੇ ਉਹਨਾਂ ਦੀਆਂ ਕੁਝ ਇਸ਼ੂਸ ਹੈਗੀਆਂ ਸੀਗੀਆਂ ਕਿਉਂ ਕਾਫੀ ਦੇਰ ਤੋਂ ਅੰਡਰ ਟ੍ਰਾਇਲ ਚੱਲ ਰਹੀਆਂ ਨੇ ਜਿਨ੍ਹਾਂ ਦੀ A7075 ਵੀ ਹੈਗੀ ਸੀ ਉਹਨਾਂ ਨੂੰ ਨਹੀਂ ਹੋਣਾ ਚਾਹੀਦਾ ਉਹ ਕੇਸ ਅਸੀਂ ਪੁਟ ਅਪ ਕੀਤੇ ਨੇ ਫਿਰ ਰੋਪੜ ਜੇਲ੍ਹ ਦੇ ਅੰਦਰ ਜਦੋਂ ਆਂਦੇ ਸੀ ਉੱਥੇ ਸੀ 32 ਗਰਲਸ ਸੀਗੀਆਂ ਜਿਹੜੀਆਂ ਕਿ ਕਿਸੇ এমਪਲੋਇਮੈਂਟ ਜਿਹੜੀ ਸੀਗੀ ਕਿਸੇ ਇਮੀਗ੍ਰੇਸ਼ਨ ਆਫਿਸ ਦੇ ਅੰਦਰ ਜਾਂ ਕਿਸੇ ਕਾਲ ਸੈਂਟਰ ਦੇ ਅੰਦਰ ਸੀ ਉਹ ਜਿਹੜੇ ਕਾਲ ਸੈਂਟਰ ਦੇ ਇਮੀਗ੍ਰੇਸ਼ਨ ਆਫਿਸ ਸੀਗੇ ਉਹ ਟੋਟਲ ਫਰਾਡ ਨਿਕਲੇ ਔਰ ਜਦੋਂ ਪੁਲਿਸ ਨੇ ਰੇਡ ਕੀਤੀ ਆਫਿਸ ਵੀ ਬੰਦ ਹੋਏ ਤੇ ਅਰੈਸਟ ਵੀ ਪਈ ਲੇਕਿਨ ਹਾਲ ਦੇ ਨਾਲ ਜਿਹਨੇ এমਪਲੋਏ ਸੀਗੇ ਉਹ ਵੀ ਸਾਰੇ ਦੇ ਸਾਰੇ ਅਰੈਸਟ ਹੋ ਗਏ ਉਹਦਾ ਕਾਰਨ ਇੱਕੋ ਹੀ ਸੀਗਾ ਉਹ ਗਰਲਸ ਦੇ ਅਰੈਸਟ ਹੁੰਦਾ ਇਹ ਸੀ ਕਿ ਜਦੋਂ ਉਹਨਾਂ ਨੇ ਆ ਕੇ ਉਸ ਕੰਪਨੀ ਚ ਕੰਮ ਕਰਨਾ ਸ਼ੁਰੂ ਕੀਤਾ ਉਹਨਾਂ ਦੇ ਕੋਲ ਕੋਈ ਜੋਬ ਕੰਟਰੈਕਟ ਨਹੀਂ ਸੀ ਕੋਈ এমਪਲੋਇਮੈਂਟ ਕਾਰਡ ਨਹੀਂ ਸੀ ਤੇ ਲਾਅ ਕਿਦਾਂ ਦੇਖਦਾ ਕਿ ਜਿੰਨੀ ਵੀ ਅਗਰ ਇਹ ਇਦਾਂ ਤੇ ਹੈ ਜਿਨ੍ਹਾਂ ਦੇ ਕੋਲ এমਪਲੋਇਮੈਂਟ ਕਾਰਡ ਨਹੀਂ ਹੈ ਕੋਈ ਕੰਟਰੈਕਟ ਨਹੀਂ ਹੈ ਦੇ ਆਰ ਹੈਂਡ ਇਨ ਗਲਵ ਵਿਦ ਦਾ ਕੰਪਨੀ ਅਗਰ ਕੰਪਨੀ ਨੇ ਫਰਾਡ ਕੀਤਾ ਜਿੰਨੇ ਵੀ ਲੋਕੀ ਉਥੇ ਕੰਮ ਕਰ ਰਹੇ ਸਾਰੇ ਫਰਾਡ ਹੁੰਦੇ ਨੇ ਇਸ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਪਰ ਵੇਅਰ ਇਸ ਰਿਐਲਿਟੀ ਕੀ ਸੀਗੀ ਰਿਐਲਿਟੀ ਇਹ ਸੀਗੀ ਕਿ ਯੰਗ ਬੱਚੇ ਨੇ ਉਹ ਦੇਖਦੇ ਨੇ ਕਿ ਤਨਖਾਹ ਕਾਫੀ ਅੱਛੀ ਦੇ ਰਹੇ ਨੇ 50000 60000 70000 ਰੁਪਏ ਤਨਖਾਹ ਦੇ ਰਹੇ ਨੇ ਉਹਨਾਂ ਨੇ ਵਿਦਾਊਟ ਕੰਟਰੈਕਟ ਕੀਤੇ ਹੋਏ ਉਥੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਕਈ ਵਾਰ ਇੰਪਲੋਇਰਸ ਵੀ ਜਾਣ ਬੁਝ ਕੇ ਵੀ ਕੰਟਰੈਕਟ ਨਹੀਂ ਦਿੰਦੇ ਇਸ ਕਰਕੇ ਉਹ ਜਿਹੜੇ ਗਰਲਸ ਸੀ ਉਹ ਦੇ ਆਰ ਅੰਡਰ ਅਰੈਸਟ ਉਹਨਾਂ ਦੇ ਅਸੀਂ ਕਾਫੀ ਸਹਾਇਤਾ ਕਰ ਰਹੇ ਹਾਂ ਲੀਗਲ ਹੈਲਪ ਪ੍ਰੋਵਾਈਡ ਕਰ ਰਹੇ ਹਾਂ ਕਮਿਸ਼ਨ ਦੀ ਤਰਫ ਤੋਂ ਵੀ ਉਹਨਾਂ ਦੇ ਉਹਨਾਂ ਨੂੰ ਲਾਇਰਸ ਜਿਹੜੇ ਨੇ ਉਹਨਾਂ ਨੇ ਹਾਇਰ ਵੀ ਕੀਤੇ ਨੇ ਕੋਈ ਕੰਪਨੀ ਲਾਇਰਸ ਨੇ ਵੀ ਦਿੱਤੇ ਨੇ ਉਹਨਾਂ ਨੂੰ ਕਰਨ ਦੇ ਲਈ ਉਹਨਾਂ ਦੀ ਜਿਹੜੀ ਕੱਲ ਹੀਅਰਿੰਗ ਹੈ ਕੋਸ਼ਿਸ਼ ਇਹ ਹੋਵੇਗੀ ਕਿ ਜਿਹੜੇ ਉਹਨਾਂ ਦੀ ਜਿਹੜੀ ਪੁਟ ਅਪ ਕਰਦੇ ਨੇ ਕੇਸ ਕਿਸ ਤਰੀਕੇ ਨਾਲ ਲਾਇਰਸ ਪੁਟ ਅਪ ਕਰਦੇ ਨੇ ਜਰੂਰ ਜਲਦੀ ਰਿਲੀਜ਼ ਕੀਤਾ ਜਾਏਗਾ ਤਾਂ ਅਸੀਂ ਕਮਿਸ਼ਨ ਐਸ ਮੱਚ ਐਸ ਵੀ ਕੈਨ ਔਰ ਇਸੇ ਤਰੀਕੇ ਨਾਲ ਮੈਂ ਇਹ ਵੀ ਕਰਦੀ ਆ ਕਿ ਜਿੰਨੇ ਵੀ ਯੰਗ ਗਰਲਸ ਨੇ ਸੁਣੇ ਨੇ ਉਹ ਕਦੇ ਵੀ ਕਿਸੇ ਐਸੇ ਚੀਜ਼ ਦੇ ਰੈਕਟ ਦੇ ਅੰਦਰ ਨਾ ਫਸ ਜਾਣ। ਐਵਰੀ ਟਾਈਮ ਜਦੋਂ ਤੁਸੀਂ ਕਿਸੇ ਵੀ ਨੌਕਰੀ ਕਰਨ ਜਾਣੇ ਹੋ ਜਦ ਤੱਕ ਤੁਹਾਡੇ ਕੋਲ ਜੌਬ ਕੰਟਰੈਕਟ ਨਹੀਂ ਹੈ। ਔਰ ਜੌਬ ਦੇ ਲਈ এমਪਲॉयਮੈਂਟ ਕਾਰਡ ਤੁਹਾਡੇ ਕੋਲ ਨਹੀਂ ਹੈ। ਕੰਪਨੀ ਦੇ ਅੰਦਰ ਕੰਮ ਕਰਨਾ ਨਹੀਂ ਸ਼ੁਰੂ ਕਰ ਦੇਣਾ ਚਾਹੀਦਾ ਇਸ ਲਾਲਚ ਦੇ ਅੰਦਰ ਕਿ ਸਾਡੀ ਜਿਹੜੀ ਸੈਲਰੀ ਬਹੁਤ ਅੱਛੀ ਜਾ ਰਹੀ ਹੈ। ਤਾਂ ਇਸ ਤਰੀਕੇ ਦੇ ਨਾਲ ਕਮਿਸ਼ਨ ਆਪਣਾ ਆਪਣਾ ਫਰਜ਼ ਨਿਭਾ ਰਿਹਾ ਹੈ। ਦੂਜਾ ਹੈਗਾ ਜਿਹੜੇ ਸਾਡੇ 올ਡ ਪੇਰੈਂਟਸ ਨੇ ਬੜੇ ਕੇਸਸ ਆ ਰਹੇ ਨੇ ਜਿਹੜੇ ਕਿ 올ਡ ਪੇਰੈਂਟਸ ਨੂੰ ਘਰੋਂ ਕੱਢ ਦਿੰਦੇ ਨੇ ਜਦੋਂ ਆਪਣੀ ਪ੍ਰਾਪਰਟੀ ਉਹ ਜਿਹੜੇ ਬੱਚਿਆਂ ਦੇ ਨਾਂ ਚਲੀ ਜਾਂਦੀ ਹੈ। ਔਰ ਉਹ ਕੇਸਸ ਨੇ ਵੀ ਅਸੀਂ ਐਸਡੀਐਮ ਸਾਹਿਬ ਨਾਲ ਵੀ ਮੀਟਿੰਗ ਕਰ ਰਹੇ ਹਾਂ, ਡੀਸੀ ਸਾਹਿਬ ਦੇ ਨਾਲ ਵੀ ਤੇ ਇੱਥੇ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਕਿ ਇਸ ਤਰੀਕੇ ਦੇ ਪੇਰੈਂਟ ਜਿਹੜੇ ਸੜਕਾਂ ਤੇ ਫਿਰ ਰਹੇ ਨੇ ਜਾਂ ਬੁੱਢੇ ਆਸ਼ਰਮ ਦੇ ਵਿੱਚ ਚਲੇ ਜਾਂਦੇ ਨੇ ਜਾਂ ਗੁਰਦੁਆਰਿਆਂ 'ਚ ਆਸ਼ਰਮ ਲੈਂਦੇ ਨੇ ਜਾ ਕੇ ਉਹਨਾਂ ਸਭ ਨੂੰ ਜਿਹੜਾ ਉਹਨਾਂ ਦੇ ਕਾਰ ਬਹਾਲ ਕੀਤਾ ਜਾਣਾ ਚਾਹੀਦਾ। ਪੇਰੈਂਟਸ ਇਹ ਉਮਰ ਨਹੀਂ ਆ ਕਿ ਜਾ ਕੇ ਉਸ ਸੜਕਾਂ ਤੇ ਰੁਲਣ ਜਾਂ ਕਿਤੇ ਹੋਰ ਜਾ ਕੇ ਰੁਲਣ ਇਹ ਕਿਉਂ ਹੋ ਰਿਹਾ ਕਿਉਂਕਿ ਪੇਰੈਂਟਸ ਆਪਣੇ ਜਿੰਦਾ ਜੀ ਬੱਚਿਆਂ ਦੇ ਮੋਹ ਦੇ ਅੰਦਰ ਪੂਰੀ ਦੀ ਪੂਰੀ ਪ੍ਰਾਪਰਟੀ ਉਹਨਾਂ ਨੂੰ ਦੇ ਦਿੰਦੇ ਨੇ ਹੁਣ ਅੱਗੇ ਬੱਚੇ ਕੀ ਕਰਦੇ ਨੇ ਕਿ ਸਾਡੀਆਂ ਆਪਣੀਆਂ ਫੈਮਲੀਆਂ ਹੋ ਗਈਆਂ ਨੇ ਅਸੀਂ ਆ ਉਹਨਾਂ ਨੂੰ ਲੁੱਕ ਆਫਟਰ ਕਰੀਏ ਕਿ ਤੁਹਾਨੂੰ ਲੁੱਕ ਆਫਟਰ ਕਰੀਏ ਇਹ ਹਰ ਇੱਕ ਬੱਚੇ ਦੇ ਲਈ ਵਾਰਨਿੰਗ ਹੋਣੀ ਚਾਹੀਦੀ ਹੈ ਕਿ ਲੀਗਲੀ ਅਸੀਂ ਉਹਨਾਂ ਦੇ ਨਾਲ ਖੜਿਆ ਪੇਰੈਂਟਸ ਦੇ ਨਾਲ ਅਗਰ ਉਹ ਆਪਣੇ ਪੇਰੈਂਟਸ ਨੂੰ ਨਹੀਂ ਲੁੱਕ ਆਫਟਰ ਕਰਦੇ ਯਾ ਉਹਨਾਂ ਨੂੰ ਨਹੀਂ ਕਰਦੇ ਅੰਦਰ ਠੀਕ ਤਰੀਕੇ ਦੇ ਨਾਲ ਚਾਹੇ ਉਹਨਾਂ ਦੀ ਮੈਡੀਕਲ ਏਡ ਹੈ ਚਾਹੇ ਉਹਨਾਂ ਦਾ ਖਾਣਾ ਪੀਣਾ ਦਾ ਹੈ ਤੇ ਅਸੀਂ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਰਿਵਰਸ ਵੀ ਕਰਵਾਵਾਂਗੇ ਉਹ ਜਿਹੜੀ ਪ੍ਰਾਪਰਟੀ ਜੇ ਦੇ ਚੁੱਕੇ ਨੇ ਜਿਸ ਦੇ ਸਿਰਦੇ ਉਹ ਤੋਂ ਕਹਿੰਦੇ ਨੇ ਕਿ ਅਸੀਂ ਸਾਨੂੰ ਹੁਣ ਤੁਹਾਡੇ ਕੋਲ ਕੁਝ ਨਹੀਂ ਚਾਹੀਦਾ ਰਿਵਰਸ ਵੀ ਹੋ ਸਕਦਾ ਹੈ ਇਹ ਕਦੇ ਵੀ ਨਹੀਂ ਕਰਨਾ ਚਾਹੀਦਾ ਔਰ ਪੇਰੈਂਟਸ ਨੂੰ ਵੀ ਆਪਣੇ ਰਹਿੰਦੇ ਹੋਏ ਸਾਰੀ ਦੀ ਸਾਰੀ ਪ੍ਰਾਪਰਟੀ ਆਪਣੇ ਬੱਚਿਆਂ ਦੇ ਨਾਂ ਤੇ ਨਹੀਂ ਕਰਨੀ ਚਾਹੀਦੀ ਸੋ 올ਡ ਪੇਰੈਂਟਸ ਨੂੰ ਲੈ ਕੇ ਵੀ ਅਸੀਂ ਕੇਸ ਕਰ ਰਹੇ ਹਾਂ ਸੋਲਵ ਕਰ ਰਹੇ ਹਾਂ ਯੰਗ ਬੱਚਿਆਂ ਨੂੰ ਲੈ ਕੇ ਵੀ ਕਰ ਰਹੇ ਹਾਂ ਔਰ ਕਾਫੀ ਸਰੀਆਂ ਜਿਹੜੀਆਂ ਆ ਰਹੀਆਂ ਨੇ ਸਾਨੂੰ ਮੁਸ਼ਕਿਲ ਆ ਰਹੀਆਂ ਨੇ ਲਿਵਿੰਗ ਰਿਲੇਸ਼ਨਸ਼ਿਪਸ ਜਾਂ ਵੀ ਬੜੀਆਂ ਆ ਰਹੀਆਂ ਨੇ ਉਹਨਾਂ ਕੇਸਾਂ ਦੇ ਅੰਦਰ ਵੀ ਅਸੀਂ ਹੈਲਪ ਕਰ ਰਹੇ ਹਾਂ ਵੀ ਕਿਸ ਤਰੀਕੇ ਨਾਲ ਜਿਹੜੀ ਲੜਕੀ ਹੈ ਉਹਦੀ ਹੈਲਪ ਕੀਤੀ ਜਾਏ ਕਿ ਜਿਹਨੂੰ ਕਿ 2-4 ਸਾਲ ਮੁੰਡਾ ਰਹਿ ਕੇ ਉਹਦੇ ਨਾਲ ਉਹਨੂੰ ਫਿਰ ਛੱਡ ਕੇ ਚਲਾ ਜਾਂਦਾ ਹੈ ਉਹਦੇ ਉੱਤੇ ਲੀਗਲ ਕਾਰਵਾਈ ਅਸੀਂ ਕੀ ਕਰ ਸਕਦੇ ਹਾਂ ਐਟ ਦਾ ਮੋਮੈਂਟ ਲੀਗਲ ਜਿਹੜੀ ਹੈਗੀ ਹੈ ਹੈਲਪ ਉਹ ਕੁਝ ਖਾਸ ਜ਼ਿਆਦਾ ਨਹੀਂ ਹੁੰਦੀ ਕਿਉਂਕਿ ਦੋਨੇ ਬੱਚੇ ਐਡਲਟ ਨੇ ਕੰਸੈਂਸ਼ੂਅਲੀ ਰਹਿ ਰਹੇ ਨੇ ਇੱਕ ਦੂਜੇ ਦੀ ਆਪਣੀ ਉਹ ਅੰਡਰਸਟੈਂਡਿੰਗ ਦੇ ਨਾਲ ਇੱਕ ਦੂਜੇ ਦੇ ਨਾਲ ਰਹਿ ਰਹੇ ਨੇ ਲੇਕਿਨ ਇਹਦੇ ਅੰਦਰ ਮੇਰੀ ਤਰਫ ਤੋਂ ਮੈਨੂੰ ਲੱਗਦਾ ਹੈ ਕਿ ਲੀਗਲੀ ਕੁਝ ਅਮੈਂਡਮੈਂਟਸ ਦੀ ਲੋੜ ਹੈ ਇਹਨਾਂ ਦੇ ਲਈ ਅਸੀਂ ਉਹਨਾਂ ਦੀ ਦੇਖ ਰਹੇ ਕਿਦਾ ਹੈਲਪ ਕਰ ਸਕਦੇ ਹਾਂ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਕਿ ਕਿਸ ਤਰੀਕੇ ਦੇ ਨਾਲ ਉਹ ਲੜਕੇ ਨੂੰ ਸਮਝਾਇਆ ਜਾ ਸਕੇ ਕਾਉਂਸਲਿੰਗ ਕਰਤੀ ਕੀਤੀ ਜਾ ਸਕੇ ਉਹ ਸਭ ਦੇਖ ਰਹੇ ਹਾਂ ਬਾਕੀ ਜੇਲ੍ਹ ਦੀ ਤੁਹਾਨੂੰ ਮੈਂ ਦੱਸ ਦਿੱਤਾ ਕਿ ਜੋ ਇਤੋਂ ਦੌਰ ਹੈਗਾ ਇਤੋਂ ਦੇਖਦੇ ਕਿ ਜੇਲ੍ਹ ਦੇ ਅੰਦਰ ਕੀ ਕਮੀਆਂ ਨੇ ਤੇ ਕਿਦਾ ਅਸੀਂ ਉਹਨਾਂ ਦੀ ਹੈਲਪ ਕਰ ਸਕਦੇ ਮੈਮ ਇਹ ਇਸ ਦਾ ਬਹੁਤ ਵਧੀਆ ਡਿਸਟ੍ਰਿਬਿਊਟ ਹੋ ਜਾਂਦੀ ਏ ਉਹ ਉਧਰ 180 ਕੇਸ ਹਲੇ ਨੂੰ ਜਾ ਰਹੇ ਪੈਂਡਿੰਗ ਹੈ ਏਡੀਸੀ ਕੋਰ ਦੇ ਵਿੱਚ ਤੁਸੀਂ ਸਾਡਾ ਉਹ ਡਾਟਾ ਮੰਗੋਗੇ ਉਸ ਸਮੇਂ ਉਹਦੇ ਚੇ ਵੀ ਏਡੀਸੀ ਕੋ ਪਾਵਰ ਹੈ ਐਸਜੀਐਮ ਕੋ ਪਾਵਰ ਹੈ ਸਾਡੇ ਵਿੱਚ ਰਜਿਸਟਰਡ ਕੋ ਬਟ ਉਹਦੇ ਬਾਪੂ ਦੇ ਕਾਰਵਾਈ ਨਹੀਂ ਕਰਦੇ ਸਾਡਾ ਕੋ ਟਾਈਮ ਨਹੀਂ ਟਾਈਮ ਸ਼ੋਰਟ ਹੈ ਅਸੀਂ ਚਾਹ ਨਹੀਂ ਸਕਦੇ ਉਹਦੇ ਕਰ ਮਾਪੇ ਬੜੀ ਪਛਾਣੀ ਆਂਦੀ ਏ ਕਿਹੜੇ ਜਿਹੜੇ ਸਾਡੇ ਨੇ ਨਾ ਨਾ ਕੋਲ ਖੈਰ ਹਾਸਲੇ ਸਾਨੂੰ ਬੱਚਾ ਨੇ ਕਰ ਲੀਗਲੀ ਸਾਨੂੰ ਅੰਦਰ ਭਜਾਉ ਉਹ ਨਹੀਂ ਜਾਣ ਦਿੰਦੇ ਇਹਨਾਂ ਕੋ ਪਾਵਰ ਇਨੀ ਜਾਣਦੇ ਨਹੀਂ ਏਡੀਸੀ ਐਸਜੀਐਮ ਜਾਣਦੇ ਨਹੀਂ ਨਹੀਂ ਦੇਖੋ ਐਦਾ ਆ ਆਪਾਂ ਗੱਲ ਕਰਦੇ ਹਾਂ ਫੈਕਟਸ ਦੇ ਉੱਤੇ ਠੀਕ ਹੈ ਕਿ ਜਿੰਨੇ ਕੇਸ ਮੇਰੇ ਕੋਲ ਆਏ ਨੇ ਕਿ ਆ ਰਹੇ ਨੇ ਅਸੀਂ ਪੁਲਿਸ ਪ੍ਰਸ਼ਾਸਨ ਦੇ ਧਿਆਨ ਚ ਲਿਆ ਰਹੇ ਹਾਂ ਉਹ ਕੇਸ ਡੈਫੀਨੇਟਲੀ ਪੂਰੇ ਅਟੈਂਡ ਕੀਤੇ ਜਾ ਰਹੇ ਨੇ ਡੈਫੀਨੇਟਲੀ ਪੂਰੇ ਅਟੈਂਡ ਕੀਤੇ ਜਾ ਰਹੇ ਨੇ ਚਾਹੇ ਐਸ.ਡੀ.ਐਮ ਦੇ ਥਰੂ ਚਾਹੇ ਡੀ.ਸੀ. ਆਫਿਸ ਦੇ ਥਰੂ ਪੁਲਿਸ ਪ੍ਰਸ਼ਾਸਨ ਦੇ ਥਰੂ ਜੋ ਮੇਰੇ ਕੋਲ ਸਾਡੇ ਕੋਲ ਪ੍ਰਸ਼ਾਸਨ ਦੇ ਸਿਰਫ ਹੈ ਕੇਸ ਉਹ ਪੂਰੇ ਪੂਰੇ ਅਟੈਂਡ ਕੀਤੇ ਜਾ ਰਹੇ ਨੇ ਮੈਂ ਰੇਟ ਕੇਸਿਸ ਦੀ ਜੇ ਗੱਲ ਕਰੀਏ ਤਾਂ ਹੁਣ ਦੇ ਅਗਸਤ ਦੇ 20 ਦਿਨ ਹੋ ਗਏ ਨੇ 20 ਦਿਨਾਂ ਦੇ ਵਿੱਚ 15 ਰੇਟ ਕੇਸਿਸ ਆ ਚੁੱਕੇ ਨੇ ਲੁਧਿਆਣਾ यूज ਅਰੈਸਟੀ ਹੁੰਦੇ ਨੇ ਬਟ ਕੰਮ ਨਹੀਂ ਹੋ ਰਿਹਾ ਇਹਨੂੰ ਫਿਰ ਊਮਨ ਸੇਫਟੀ ਨੂੰ ਲੈ ਕੇ ਤੁਹਾਡੇ ਕੀ ਦੇਖੋ ਊਮਨ ਸੇਫਟੀ ਨੂੰ ਲੈ ਕੇ ਬਹੁਤ ਵੱਡਾ ਇੱਕ ਬਹੁਤ ਸੀਰੀਅਸ ਮੁੱਦਾ ਹੈ ਆਈ ਐਗਰੀ ਵਿਦ ਯੂ ਕਿ ਕੇ ਰੇਪ ਕੇਸਸ ਵਧੇ ਵੀ ਨੇ ਲੇਕਿਨ ਰੇਪ ਕੇਸਸ ਜਿਹੜੇ ਵੀ ਮਤਲਬ ਜੋ ਤਾਰਾ ਲਗਣੀ ਚਾਹੀਦੀ ਹੈ ਅਰੈਸਟ ਹੁੰਦੀਆਂ ਹੁੰਦੀ ਵੀ ਆ ਜੀ ਉਹਦੇ ਅੰਦਰ ਹੁੰਦੀ ਵੀ ਹੈ ਇਹ ਚੀਜ਼ ਦੀ ਲੇਕਿਨ ਮੈਂ ਇੱਕ ਰੇਪ ਨੂੰ ਲੈ ਕੇ ਮੈਂ ਇੱਕ ਗੱਲ ਕਹਿਣਾ ਚਾਹਦੀ ਹਾਂ ਸਾਰਿਆਂ ਨੂੰ ਬੜੇ ਲੋਕੀ ਨੇ ਜਿਹੜੇ ਕਹਿ ਦਿੰਦੇ ਨੇ ਜੀ ਕੁੜੀ ਨੇ ਕੱਪੜੇ ਘੱਟ ਪਾਏ ਨੇ ਉਹ ਅਟਰੈਕਸ਼ਨ ਹੈ ਦਾ ਉਹਦੇ ਕੰਮ ਦੇ ਤਰੀਕੇ ਨਹੀਂ ਆ ਉਹਦੀ ਬੋਲਬਾਣੀ ਠੀਕ ਨਹੀਂ ਆ ਉਹ ਇਨਵਾਈਟ ਕਰ ਦੇਣੀ ਚੀਜ਼ਾਂ ਨੂੰ ਤੁਸੀਂ ਮੈਨੂੰ ਦੱਸੋ ਤੁਹਾਨੂੰ ਸਭ ਨੂੰ ਸੁਣਿਆ ਕਿ ਜਿਹੜਾ ਕੋਲਕਾਤਾ ਦਾ ਕੇਸ ਹੋਇਆ ਹੁਣ ਉਹਦੇ ਚ ਕੁੜੀ ਦਾ ਕੀ ਕਸੂਰ ਸੀ ਉਹਦੇ ਕੱਪੜੇ ਵੀ ਪੂਰੇ ਪਾਏ ਸੀ ਉਹਦੇ ਤੇ ਕੋਈ ਗਲਤ ਉਹਦੇ ਕੋਈ ਚਟਕਪਟਕ ਨਹੀਂ ਸੀ ਉਹਦੇ ਤੇ ਸਥੈਥੋਸਕੋਪ ਆਇਆ ਸੀ ਲੋਕਾਂ ਦੀ ਜਿੰਦਗੀ ਲੇਕਿਨ ਉਹਦੇ ਨਾਲ ਵੀ ਇਹ ਕੇਸ ਹੋਇਆ ਈਵਨ ਕਿ ਅਮਨਿਸਟ੍ਰੇਸ਼ਨ ਯੂਨੀਫਾਰਮ ਚ ਵੀ ਬੰਦੇ ਜਿਹੜੇ ਹੁੰਦੇ ਨੇ ਉਹਨਾਂ ਦੇ ਨਾਲ ਵੀ ਹੁੰਦੀ ਆ ਉਹਨਾਂ 'ਚ ਤਾਂ ਕੋਈ ਕਮੀ ਨਹੀਂ ਹੁੰਦੀ 3 ਸਾਲ ਦਾ ਬੱਚੇ ਨਾਲ ਰੇਪ ਹੋਇਆ 3 ਸਾਲ ਦੇ ਬੱਚੇ ਨੂੰ ਤਾਂ ਪਤਾ ਵੀ ਨਹੀਂ ਕਿ ਰੇਪ ਕੀ ਚੀਜ਼ ਹੈ ਹੁਣ ਅਸੀਂ ਕੀ ਕਹੀਏ ਅਸੀਂ ਕਿਸੇ ਨੂੰ ਕੁੜੀਆਂ ਨੂੰ ਬਲੇਮ ਕਰੀਏ ਕਿ ਤੁਸੀਂ ਇਨਵਾਈਟ ਕਰਦੇ ਆਂ ਇਹ ਚੀਜ਼ਾਂ ਨੂੰ ਕਿ ਆਪਣੇ ਆਪ ਨੂੰ ਸਮਾਜਿਕ ਤੌਰ ਦੇ ਉੱਤੇ ਮੋਰਲ ਤੌਰ ਦੇ ਉੱਤੇ ਅਸੀਂ ਆਪਣੇ ਆਪ ਨੂੰ ਬਲੇਮ ਕਰੀਏ ਕਿ ਸਾਡੇ ਮੋਰਲ ਜਿਹੜਾ ਆ ਐਨਾ ਗਿਰ ਚੁੱਕਿਆ ਸਮਾਜ ਦੇ ਅੰਦਰ ਕਿ ਇਸ ਤਰੀਕੇ ਦੇ ਦਰਿੰਦੇ ਵੀ ਜਿਹੜੇ ਨੇ ਫਿਰਦੇ ਨੇ ਲੇਕਿਨ ਮੈਂ ਤੁਹਾਨੂੰ ਇਹ ਗੱਲ ਦੱਸ ਸਕਦੀ ਆ ਕਿ ਪੁਲਿਸ ਪ੍ਰਸ਼ਾਸਨ ਦੀ ਤਰਫੋਂ ਕੋਈ ਕਮੀ ਨਹੀਂ ਹੈ ਉਹ ਜਿਹੜੇ ਦਰਿੰਦਿਆਂ ਨੂੰ ਫਰਕ ਹੀ ਕਰਨ ਦੇ ਲਈ ਜਿਹੜੇ ਕੇਸ ਜਿਹੜੇ ਕੇਸਿਸ ਜਿਹਦੇ ਮੈਕਸਿਮਮ ਆਤੇ ਨੇ ਇਹ ਜਿਹੜੇ ਅਵੇਲੇਬਲ ਕਵਾਰਟਰਸ ਨੇ ਉਹਨਾਂ ਦੇ ਵਿੱਚ ਉਹ ਜ਼ਿਆਦਾ ਕੇਸਿਸ ਆਉਂਦੇ ਨੇ ਤੇ ਵੀ ਕਈ ਵਾਰ ਇਹ ਮੈਟਰ ਰੀਵਿਊ ਇਸ ਵੀ ਕੀਤਾ ਗਿਆ ਕਿ ਪਹਿਲਾਂ ਇਹ ਕਿਹਾ ਗਿਆ ਸੀਗਾ ਕਿ ਅਵੇਅਰਨੈਸ ਡਰਾਈਵ ਦੁਆਰਾ ਕੀਤੀਆਂ ਜਾਣਗੀਆਂ ਬਟ ਕੋਈ ਏਜ ਐਫਰਟਸ ਨਹੀਂ ਹੋਏ ਓਨ ਗਰਾਉਂਡ نو نو ਥਿਸ ਇਜ਼ ਰੋਂਗ ਥਿਸ ਇਜ਼ ਰੋਂਗ ਅਵੇਅਰਨੈਸ ਪ੍ਰੋਗਰਾਮ ਚੱਲ ਰਹੇ ਨੇ ਜੀ ਸਾਡੇ ਕਮਿਸ਼ਨ ਦੇ ਤਰਫੋਂ ਅਵੇਅਰਨੈਸ ਪ੍ਰੋਗਰਾਮ ਚੱਲਣ ਲੱਗੇ ਨੇ ਅਸੀਂ ਹੁਣੇ ਸਭ ਡਿਸਕਸ ਕਰ ਕਰ ਗਏ ਕਿ ਅਵੇਅਰਨੈਸ ਪ੍ਰੋਗਰਾਮਸ ਬਾਕੀ ਹੋਰ ਪ੍ਰਸ਼ਾਸਨ ਦੇ ਵੀ ਹੈਲਪ ਲੈ ਕੇ ਅਵੇਰਨੈਸ ਪ੍ਰੋਗਰਾਮ ਅਸੀਂ ਡਿਸਟ੍ਰਿਕਟ ਟੂ ਡਿਸਟ੍ਰਿਕਟ ਚਲਾਵਾਂਗੇ ਇਸ ਚੀਜ਼ ਨੂੰ ਜਿਸ ਦਾ ਜਿਸ ਤਰ੍ਹਾਂ ਰੇਟ ਕੇਸਸ ਨਾਦਰ ਆਇਨੇ ਜਿਹੜੇ ਕੁੱਚ ਪੜੇ ਜਾਂਦੇ ਨੇ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਦੀ ਹੈ ਬਟ ਕੋਈ ਇੱਕ ਐਗਜ਼ਾਮਪਲ ਸੈਟ ਵੀ ਹੁੰਦੀ ਹੈ ਉਹਨਾਂ ਦੇ ਸਮੇਂ ਦੇ ਵਿੱਚ ਕੀ ਲੱਗਦਾ ਕਿ ਕਾਨੂੰਨ ਜਿਹੜਾ ਬਹੁਤ ਸਖ਼ਤ ਹੋਣਾ ਚਾਹੀਦਾ ਜਿਹਦਾ ਪਬਲਿਕ ਕੂਰਟ ਦੇ ਜ਼ਰੀਏ ਇਹਨਾਂ ਦੀ ਸੁਣਵਾਈ ਜਲਦੀ ਹੋਵੇ ਔਰ ਕੁਝ ਅਜੇ ਨੀਆਂ ਸਲਵਾਵਾਂ ਦਿੱਤੀਆਂ ਜਾਣ ਜਿਹਦੇ ਨਾਲ ਸਮਾਜ ਦੇ ਵਿੱਚ ਇੱਕ ਐਗਜ਼ਾਮਪਲ ਸੈਟ ਬਣੇ ਔਰ ਇਤਾਂ ਦੇ ਨਰਿੰਦੇ ਜਿਹੜੇ ਨੇ ਅਜਿਹੀ ਕੰਮ ਨਾ ਕਰ ਸਕਣ I totally agree with you ਇਹ ਜਿਹੜੀ ਚੀਜ਼ ਹੈਗੀ ਹੈ ਇਹਦੇ ਲਈ ਫਾਸਟ ਟਰੈਕ ਜਿਹੜਾ ਸਿਸਟਮ ਹੋਣਾ ਚਾਹੀਦਾ ਨਾ ਕਿ ਜਿਹੜਾ ਰੇਪਿਸ ਹੈ ਉਹ 2 ਸਾਲੀ 3 ਸਾਲੀ ਜੇਲ੍ਹ 'ਚ ਬੈਠਾ ਆਰਾਮ ਦੇ ਨਾਲ ਉਹ ਸਭ ਨਹੀਂ ਹੋਣਾ ਚਾਹੀਦਾ ਇਹ ਜਿਹੜੇ ਕੇਸ ਨੇ ਜ਼ਰੂਰ ਫਾਸਟ ਟਰੈਕ ਤੇ ਹੋਣੇ ਚਾਹੀਦੇ ਨੇ ਔਰ ਕੋਰਟ ਦੇ ਹੁਣ ਆਰਡਰ ਵੀ ਹੋ ਚੁੱਕੇ ਨੇ ਕਿ ਇਹ ਜਿਹੜੇ ਫਾਸਟ ਟਰੈਕ ਤੇ ਚੱਲਣਗੇ ਕੇਸ ਔਰ ਐਗਜ਼ੈਂਪਲਰੀ ਇਹਨਾਂ ਨੂੰ ਪਨਿਸ਼ਮੈਂਟ ਵੀ ਦਿੱਤੀ ਜਾਏਗੀ ਸਾਰੇ ਜਿਹੜੇ ਕੇਸ ਚੱਲ ਰਹੇ ਨੇ ਉਹਨਾਂ ਦੀ ਸੁਣਵਾਈ ਕਿਸ ਤਰ੍ਹਾਂ ਜਿਵੇਂ ਉਹ ਲੋਕ ਅਦਾਲਤ ਲੱਗਦੀ ਹੈ ਉਹਨਾਂ ਚ ਘੁਟਾਈ ਜਾਂਦੇ ਨਹੀਂ ਕੀ ਲੱਗਦਾ ਤੁਸੀਂ ਵੀ ਇਸ ਤਰ੍ਹਾਂ ਦੇ ਕੁਝ ਕਰੋਗੇ ਉਪਾ ਲਈ ਦੇਖੋ ਨਹੀਂ ਲੋਕ ਭਲਾਈ ਦੇ ਅੰਦਰ ਜਿਹੜੇ ਵੀ ਕੋਟ ਲੱਗਦਾ ਇਸ ਸਮ ਸਾਡੇ ਵੀ ਕਮਿਸ਼ਨ ਚ ਕੋਟ ਲੱਗਦਾ ਅਸੀਂ ਰੇਪ ਦਾ ਨਹੀਂ ਬਾਕੀ ਅਗਰ ਮੈਰਿਟਲ ਡਿਸਕੋਰਡ ਹੈ ਜਾਂ ਕਿ ਡੋਮੈਸਟਿਕ ਵਾਇਲੈਂਸ ਹੈ ਜਾਂ ਵੈਸੇ ਵੀ ਅਗਰ ਪਾਪਿਆ ਦਾ ਤੁਹਾਡੇ ਤੁਹਾਨੂੰ ਦੱਸਿਆ ਉਹ ਹੈ ਉਹ ਸੀ ਜਰੂਰ ਕਾਉਂਸਲਿੰਗ ਕਰਦੇ ਹਾਂ ਕਾਉਂਸਲਿੰਗ ਕਰਨ ਤੋਂ ਬਾਅਦ ਇੱਕ ਸੈਸ਼ਨ ਦੋ ਸੈਸ਼ਨ ਦੇਖਦੇ ਹਾਂ ਕਿ ਸਾਰੇ ਸਮਝ ਗਏ ਕਿੱਦਾਂ ਚੱਲ ਰਿਹਾ ਰੇਪ ਕੇਸਸ ਐਂਡ ਆਲ ਕੋਰਟ ਹਸ ਟੂ ਹੈਂਡਲ ਦਿਸ ਕੁਝ ਕੇਸਸ ਹੋਣੇ ਆ ਫਾਦਰ ਇਜ਼ ਅ ਰੀਟ ਸਟ੍ਰਾਈਟ ਹੋ ਉਹ ਆਪਣੇ ਬੱਚਿਆਂ ਦੇ ਲਈ ਫੀਟ ਕਰਦੇ ਨੇ ਉਹ ਕੇਸਿਸ ਦੇ ਵਿੱਚ ਕਮਿਸ਼ਨ ਨੂੰ ਕੀ ਪ੍ਰੋਬਲਮ ਆਦੀ ਚੈਲੰਜਸ ਫੇਸ ਹੁੰਦੇ ਨੇ ਕਿਉਂਕਿ ਕਈ ਵਾਰ ਉਹ ਉਹਦੀ ਵਾਈਫ ਜਾਂ ਜੋ ਵਿਕਟਮ ਨੇ ਮਦਦ ਹੈ ਉਹ ਅਗੇ ਇਸ ਮੈਟਰ ਕਰ ਲੱਗ ਜਾਂਦਾ ਹੈ ਨੋ ਦਿਸ ਇਸ ਪਿਓਰਲੀ ਔਨ ਦਾ ਸਟੇਟਮੈਂਟ ਆਫ ਦਾ ਵਿਕਟਮ ਅਗਰ ਉਹ ਮਾਈਨਰ ਬੱਚਾ ਹੈ ਤਾਂ ਵੀ ਸਾਡਾ ਚਾਈਲਡ ਕਮਿਸ਼ਨ ਰੋਲ ਪਲੇ ਕਰਦਾ ਅਗਰ ਕੋਈ ਦੂਸਰੇ ਮੇਰੇ ਕੋਲ ਆਏ ਪਿਛਲੇ ਹਫਤੇ ਮੇਰੇ ਕੋਲ ਦੋ ਕੇਸ ਆਏ ਜਿਹੜੀ ਕਿ ਲੜਕੀ ਨੇ ਆਪਣੇ ਫਾਦਰ ਨੂੰ ਬਲੇਮ ਕੀਤਾ ਹੈ So it is immediate action on that. Father will be arrested. It will be put up the court, and exemplary punishment should be given. No. ਦੇਖੋ ਐਸਾ ਕੁਝ ਨਹੀਂ ਹੁੰਦਾ ਕਿ ਕਿਹੜੀ ਧਾਰਾ ਦੇ ਅnder ਅਰੈਸਟ ਹੋਇਆ ਬੇਲੇਬਲ ਨਾਨ ਬੇਲੇਬਲ ਇਹ ਸਾਰਾ ਦੇਖਣਾ ਪੈਂਦਾ ਠੀਕ ਹੈ ਨਹੀਂ ਏਦਾਂ ਨਹੀਂ ਦੇਖੋ ਅਸੀਂ ਐਦਾਂ ਨਹੀਂ ਕਹਿ ਸਕਦੇ ਕਿ ਪੁਲਿਸ ਨੇ ਕੋਈ ਕੰਮ ਨਹੀਂ ਕੀਤਾ ਫੜਿਆ ਤੇ ਚੜਦਾ ਅਗਰ ਕਿਸੇ ਨੇ ਫੜਿਆ ਹੈ ਔਰ ਕੇਸ ਚੱਲ ਰਿਹਾ ਹੈ ਕੋਈ ਡਰਾਮਾ ਜਾਂ ਦਿਖਾਵੇ ਲਈ ਨਹੀਂ ਕੀਤਾ ਗਿਆ ਕੇਸ ਪਾਇਆ ਵੀ ਗਿਆ ਅਰੈਸਟ ਹੋਇਆ ਵੀ ਹੈ ਲੇਕਿਨ ਕੇਸ ਦੀ ਸੀਰੀਅਸਨੈਸ ਕਿੰਨੀ ਹੈ ਉਹਦੇ ਅnder ਔਰ ਕਿਹੜੀ ਧਾਰਾ ਲੱਗੀ ਉਹਦੇ ਅnder ਲੁਧਿਆਣਾ ਵਰਗੇ ਸ਼ਹਿਰਾਂ ਦੇ ਵਿੱਚ ਜਿੱਦਾਂ ਜਿਹੜੇ ਮੈਟਰੋਪੋਲਿਸ ਬਹੁਤ ਫਰੀਆ ਕੁੜੀਆਂ ਜਿਹੜੀਆਂ ਯੂਪੀ ਬਹਿਰ ਤੋਂ ਲੈ ਜਾਂਦੀਆਂ ਨੇ ਇੱਥੇ ਤਾਂ ਇੱਕੋ ਖੀਦੋ ਲੋਕ ਕੀ ਵੀ ਆਦੀ ਐ ਕੋਈ ਨਾ ਕੇ ਕੇ ਰਜਿਸਟਰ ਤੱਕ ਨਹੀਂ ਹੁੰਦੇ ਲੁਧਿਆਣੇ ਤੋਂ ਹਰ ਸਾਲ ਸੈਂਕੜੇ ਬੱਚੇ ਲਾਪਤਾ ਹੁੰਦੇ ਆ ਖਾਸ ਕਰਕੇ 16 17 ਸਾਲ ਦੀ ਏ ਜੀ ਖਾਸ ਕਰਕੇ ਲੜਕੀਆਂ ਤੋਂ ਉਹਨਾਂ ਤੋਂ ਲੈ ਕੇ ਕੁਝ ਕਾਰਗਰ ਕੁਝ ਐਸੇ ਮੋਨਿਟਰਿੰਗ ਕੋਈ ਕਾਰਵਾਈ ਆਫਕੋਰਸ ਪੁਲਿਸ ਕੋ ਸਾਰਾ ਡਾਟਾ ਹੈ ਜੀ ਇਸ ਚੀਜ਼ ਦਾ ਪਰ ਪੁਲਿਸ ਮੈਂ ਬਹੁਤ ਸਾਰੇ ਮਾਮਲੇ ਤੇ ਮਾਮਲੇ ਰਜਿਸਟਰ ਨਹੀਂ ਕਰਦੀ ਕਿਉਂਕਿ ਡਾਟਾ ਮੈਟੇ ਨਹੀਂ ਹੋ ਪੰਦਾ ਕਿਉਂਕਿ ਪੁਲਿਸ ਫੋਰਸ ਬਹੁਤ ਘੱਟ ਹੈ ਇਸ ਕਰਕੇ ਦਿੱਕਤ ਆ ਪੁਲਿਸ ਫੋਰਸ ਘੱਟਾ ਇਹਦਾ ਮਤਲਬ ਇਹ ਨਹੀਂ ਉਹਨੂੰ ਬਰਦਰ ਕਰਾਸ ਕੀਤਾ ਜਾਵੇ ਠੀਕ ਹੈ ਇਹ ਨਹੀਂ ਹੋਏਗਾ ਪੁਲਿਸ ਫੋਰਸ ਅਗਰ ਘਟ ਹੈ ਜਿੱਥੇ ਪੰਜ ਬੰਦੇ ਹੋਣ ਚਾਹੀਦੇ ਤੇ ਦੋ ਹੋਣਗੇ ਲੇਕਿਨ ਜਿਹੜੇ ਉਹ ਦੋ ਵੀ ਹੋਣਗੇ ਨਾ ਦੇ ਵਿਲ ਨੈਵਰ ਕੰਪਰੋਮਾਈਜ਼ ਔਨ 댓 ਆਈ ਡੋਟ ਐਗਰੀ ਵਿਦ 댓 थैंक यू थैंक यू वेरी मच ਬਹੁਤ ਮਿਹਰਬਾਨੀ ਥੈਂਕ ਯੂ ਥੈਂਕ